ਅਸੀਂ ਤੁਹਾਨੂੰ ਇਹ ਖਬਰ ਇਸ ਕਰਕੇ ਦਿਖਾਉਣ ਜਾ ਰਹੇ ਹਾਂ ਕਿਉਂਕਿ ਜੇਕਰ ਤੁਸੀਂ ਵੀ ਆਪਣਾ ਮੋਟਰਸਾਈਕਲ ਜਾਂ ਗੱਡੀ ਗਲੀ ਦੇ ਵਿੱਚ ਭਾਵੇਂ ਆਪਣੇ ਘਰ ਦੇ ਬਾਹਰ ਲਗਾ ਦਿੰਦੇ ਹੋ, ਉਹ ਕਿਹਨਾਂ ਹਾਲਾਤਾਂ ਦੇ ਵਿੱਚ ਚੋਰੀ ਹੋ ਸਕਦੇ ਹੈ, ਇਸ ਖਬਰ ਨੂੰ ਦੇਖਣ ਅਤੇ ਸੁਣਨ ਤੋਂ ਬਾਅਦ ਤੁਹਾਨੂੰ ਸਭ ਕੁਝ ਸਾਫ਼-ਸਾਫ਼ ਨਜ਼ਰ ਆ ਜਾਣਾ ਆ। ਜੇਕਰ ਤੁਸੀਂ ਇਹ ਆਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਹੀ ਸਭ ਕੁਝ ਕਰੇ, ਤਾਂ ਸ਼ਾਇਦ ਇੱਥੇ ਪੁਲਿਸ ਅਧਿਕਾਰੀ ਦੀ ਪੂਰੀ ਗੱਲਬਾਤ ਸੁਣ ਕੇ ਤੁਹਾਨੂੰ ਚੀਜ਼ਾਂ ਹੋਰ ਵੀ ਸਾਫ਼ ਹੋ ਸਕਦੀਆਂ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਇਸ ਚੋਰ ਨੂੰ ਲੋਕਾਂ ਦੇ ਵੱਲੋਂ ਫੜਿਆ ਗਿਆ, ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਸਾਹਿਬ ਬਹਾਦਰ ਹੋਣੀ ਇਸ ਚੋਰ ਨੂੰ ਨਾਲ ਲੈ ਗਏ। ਇਹ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ। ਅਜਿਹੇ ਦੇ ਵਿੱਚ ਨੀਲਾ ਮਹਿਲ ਦੇ ਨਜ਼ਦੀਕ ਜਿੱਥੇ ਕਿ ਬਾਈਕ ਚੋਰੀ ਕਰਨ ਦੀ ਇਸ ਸ਼ਖਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਇਸ ਬਾਬਤ ਦੱਸਿਆ ਗਿਆ ਆ ਕਿ ਇਹ ਨੌਜਵਾਨ ਗਲੀ ਦੇ ਵਿੱਚ 2 ਤੋਂ 3 ਵਾਰ ਚੱਕਰ ਲਗਾ ਗਿਆ ਅਤੇ ਬਾਅਦ ਦੇ ਵਿੱਚ ਇੱਕ ਘਰ ਦੇ ਬਾਹਰ ਖੜੇ ਮੋਟਰਸਾਈਕਲ ਤੇ ਚਾਬੀ ਲਗਾ ਕੇ ਖੋਲ੍ਹਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਜਦ ਮੋਟਰਸਾਈਕਲ ਤੇ ਚਾਬੀ ਨਹੀਂ ਲੱਗੀ ਤਾਂ ਇਸ ਮੁੰਡੇ ਦੇ ਵੱਲੋਂ ਜਿਹੜਾ ਮੋਟਰਸਾਈਕਲ ਦਾ ਲੌਕ ਆ ਖਿੱਚ ਕੇ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਜਦੋਂ ਲੋਕਾਂ ਦੀ ਨਜ਼ਰ ਇਸ ਤੇ ਪਈ ਤੇ ਉਸ ਤੋਂ ਬਾਅਦ ਕਿਹੜੇ ਆਲਮ ਬਣੇ, ਇਸ ਬਾਬਤ ਮੁਹੱਲਾ ਵਾਸੀਆਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਇੱਕ ਵਾਰ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣ ਲਵੋ ਕਿ ਇਹਨਾਂ ਨੇ ਅੱਖੀ ਕਿਹੜੀ ਚੀਜ਼ ਦੇਖ ਲਈ ਹੈ, ਉਸ ਤੋਂ ਬਾਅਦ ਪੁਲਿਸ ਅਧਿਕਾਰੀ ਕੀ ਕਹਿੰਦੇ ਪਏ ਆ ਉਸ ਤੇ ਵੀ ਗੌਰ ਕਰਦੇ ਹਾਂ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਭਾਈ ਗੌਰਵ ਹੈ ਜੀ।
ਤੇ ਕਿੱਥੇ ਰਹਿੰਦੇ ਭਾਜੀ?
ਮੈਂ ਭਾਈ ਇੱਥੇ ਦਾ ਹੀ ਰਹਿਣ ਵਾਲਾ ਆ।
ਕੀ ਗੱਲ ਕੀ ਹੋਈ, ਮੈਟਰ ਦੱਸ ਦਿਓ ਕਲੀਅਰ ਥੋੜਾ।
ਮੈਟਰ ਇੱਦਾਂ ਸੀਗਾ ਕਿ ਉੱਧਰ ਮੇਨ ਰੋਡ ਤੋਂ ਆਇਆ ਵਾ, ਆਂਦੇ ਇਹਨੇ ਇੱਥੇ ਆਪਣੇ ਜਿਹੜੇ ਆ ਦੁਕਾਨ ਆ ਡਰੈਕਲਿੰਗ ਵਾਲੀ, ਇੱਥੇ ਖੜਾ ਹੋਇਆ ਵਾ।
ਹੂੰ
ਆਣ ਕੇ ਐਵੇਂ ਕੰਮ ਪੁੱਛ ਲੱਗ ਪਿਆ ਰੇਟ ਵਗੈਰਾ, ਅਤੇ ਉਸ ਤੋਂ ਬਾਅਦ ਗੇੜਾ ਕੱਢਿਆ ਤਾਂ ਮੋਟਰਸਾਈਕਲ ਨੂੰ ਚਾਬੀ ਲਾ ਲੱਗ ਪਿਆ ਅਤੇ ਫਿਰ ਰੋਡ ਵੱਲ ਨੂੰ ਗਿਆ, ਫਿਰ ਇੱਧਰ ਨੂੰ ਆ ਗਿਆ। ਇਹਨੇ ਦੋ ਕੁ ਗੇੜੇ ਕੱਢੇ, ਚਾਬੀ ਲਾਈ ਗਿਆ ਅਤੇ ਜਦੋਂ ਲਾਸਟ ਦੇ ਵਿੱਚ ਥੱਲੇ ਨਾ ਖਿੱਚਾ ਲੱਗਾ ਸੀਗਾ ਸਟਾਰਟ ਕਰਨ ਵਾਸਤੇ, ਇੰਨੇ 'ਚ ਭਾਈ ਨੇ ਸੀਸੀਟੀ ਕੈਮਰੇ 'ਚ ਦੇਖ ਲਿਆ।
ਹੂੰ
ਉਹ ਫਿਰ ਦੌੜੇ ਦੌੜੇ ਭਾਈ ਨੇ ਇਹਦੀ ਬਾਂਹ ਫੜ ਲਈ ਅਤੇ ਕਹਿੰਦਾ ਮੈਂ ਕੁਛ ਵੀ ਨਹੀਂ ਕਰਦਾ, ਕੁਛ ਵੀ ਨਹੀਂ ਕਰਦਾ।
ਹੂੰ
ਅਤੇ ਫਿਰ ਇਹਨੂੰ ਪੁੱਛਿਆ ਤਾਂ ਕਹਿੰਦਾ ਮੈਂ ਚਾਬੀ ਵੀ ਸਿੱਟ ਦਿੱਤੀ, ਮੇਰੇ ਕੋਲ ਹੈ ਹੀ ਨਹੀਂ ਕੁਛ ਵੀ, ਝੂਠ ਬੋਲ ਰਿਹਾ ਵਾ।
ਬਾਈਕ ਤੁਹਾਡੀ ਹੈ?
ਹਾਂਜੀ, ਬਾਈਕ ਆਪਣੀ ਹੈ ਭਾਈ।
ਤਾਂ ਪੁਲਿਸ ਕੰਪਲੇਂਟ ਲਿਖਾਈ, ਮੌਕੇ ਤੇ ਆਈ ਪੁਲਿਸ?
ਹਾਂਜੀ, ਪੁਲਿਸ ਪਹੁੰਚ ਗਈ ਜੀ ਮੌਕੇ 'ਤੇ।
ਇੱਕ ਕਿੱਥੋਂ ਦਾ ਰਹਿਣ ਵਾਲਾ ਆਪਾਂ ਪਤਾ ਲੱਗਾ ਕੁਛ ਇਨਵੈਸਟੀਗੇਸ਼ਨ 'ਚ?
ਇਹ ਭਾਈ ਆਪਣੇ ਵੱਲੋਂ ਦੱਸਦਾ ਪਿਆ ਕਦੀ ਗੁਰਬਚਨ ਨਗਰ ਦਾ, ਕਦੀ ਕਿਤੇ ਦਾ, ਨਹੀਂ ਪੱਕਾ ਐਡਰੈਸ ਨਹੀਂ ਦੇ ਰਿਹਾ ਇਹ ਆਪਣਾ।
ਹੂੰ।
ਵਿਧੀਪੁਰ ਦਾ ਕਦੀ ਕਹਿ ਰਿਹਾ ਵਾ।
ਤਾਂ ਮੋਟਰਸਾਈਕਲ ਦਾ ਬਚਾਅ ਆ?
ਹਾਂਜੀ, ਬਚਾਓ।
ਇਕੱਲਾ ਹੀ ਸੀਗਾ, ਨਾਲ ਹੋਰ ਵੀ ਸੀਗਾ ਕੋਈ?
ਪੁੱਛਣ ਇਹਨੂੰ ਅਸੀਂ ਕਿ ਤੇਰੇ ਨਾਲ ਹੋਰ ਵੀ ਬੰਦੇ ਹੈਗੇ, ਕਹਿੰਦਾ ਨਹੀਂ ਮੈਂ ਇਕੱਲਾ ਹੀ ਸੀਗਾ, ਮੇਰੇ ਨਾਲ ਹੋਰ ਕੋਈ ਨਹੀਂ ਸੀਗਾ। ਮੈਂ ਇੱਧਰੋਂ ਆਇਆ ਸੀਗਾ ਅਤੇ ਮੈਂ ਤੁਰ ਤੁਰ ਕੇ ਥੱਕ ਗਿਆ ਸੀਗਾ, ਮੈਂ ਤਾਂ ਆ ਰਿਹਾ ਮੋਟਰਸਾਈਕਲ ਨੂੰ ਚਾਬੀ ਲਾ ਲਾ। ਮੈਂ ਕਿਹਾ ਚਾਬੀ ਤੇਰੀ ਕਿੱਥੋਂ ਮਿਲੀ ਤੈਨੂੰ, ਪੁੱਛਿਆ ਵੀ ਇਹਨੂੰ, ਕਹਿੰਦਾ ਮੈਨੂੰ ਰਸਤੇ 'ਚੋਂ ਹੀ ਲੱਭੀ। ਮੈਂ ਕਿਹਾ ਰਸਤੇ 'ਚੋਂ ਫਿਰ ਤੈਨੂੰ ਮੋਟਰਸਾਈਕਲ ਕਿਉਂ ਨੀ ਲੱਭਿਆ, ਜੇ ਚਾਬੀ ਲੱਭੀ ਆ ਤਾਂ ਫਿਰ ਤੈਨੂੰ ਪਤਾ ਹੋਣਾ ਚਾਹੀਦਾ ਵਾ ਕਿ ਤੂੰ ਮੁਹੱਲੇ ਦਾ ਮੋਟਰਸਾਈਕਲ ਕਿੱਦਾਂ ਚੱਕਣ ਲੱਗਾ।
ਹੂੰ ਹੂੰ।
ਕਹਿੰਦਾ ਨਹੀਂ ਮੈਂ ਤਾਂ ਜੇਬਾਂ ਵੀ ਦਿਖਾ ਕੀ ਆ, ਕਹਿੰਦਾ ਹੈ ਹੀ ਨਹੀਂ ਕੁਛ ਪਿਆ।
ਤੁਹਾਨੂੰ ਦੱਸਦੇ ਆ ਜੀ ਹੁਣ
ਜੀ।
ਸਰ, ਕੀ ਇਨਫੋਰਮੇਸ਼ਨ ਆਈ ਸੀ?
ਹਜੇ ਮੌਕੇ ਤੇ ਪਹੁੰਚੇ ਆ। ਹਾਂਜੀ, ਕੰਟਰੋਲ ਤੋਂ ਫੋਨ ਆਇਆ ਸਾਨੂੰ ਵੀ ਉੱਥੇ ਚੋਰ ਫੜਿਆ ਫਲਾਣੇ ਮਹੱਲੇ ਨੀਲਾ ਨੀਲਾ ਮਹਿਲ।
ਕੀ ਇਨਫੋਰਮੇਸ਼ਨ ਆਈ, ਤੁਹਾਨੂੰ ਦੱਸ ਦਿਓ। ਜੀ।
ਮੌਕੇ ਤੇ ਪਹੁੰਚੇ ਆ, ਠੀਕ ਹੈ ਜੀ। ਹੁਣ ਇਹਨੂੰ ਦੇਖਦੇ ਆ, ਇਹ ਥਾਣੇ ਲੈ ਕੇ ਜਾਵਾਂਗੇ, ਠੀਕ ਹੈ ਜੀ।
ਹੂੰ।
ਡਿਊਟੀ ਅਫਸਰ ਦੇ ਹਵਾਲੇ ਕਰਾਂਗੇ, ਜਿਹੜੀ ਕਾਰਵਾਈ ਬਣਦੀ ਕਰਾਂਗੇ।
ਸਰ, ਕਿਹੜੇ ਥਾਣੇ?
2 ਨੰਬਰ ਥਾਣੇ।
2 ਨੰਬਰ। ਤਾਂ ਸਰ, ਪਹਿਲਾਂ ਵੀ ਇੱਦਾਂ ਦੇ ਕਈ ਕੇਸ ਤੁਸੀਂ ਦੇਖਦੇ ਰਹਿੰਦੇ ਹੋ, ਉਹਨਾਂ 'ਚ ਕੀ ਕਾਰਵਾਈ ਹੁੰਦੀ ਹੈ ਕਿ ਇਹਨਾਂ ਨੂੰ ਆਰੋਪੀ ਨੂੰ ਛੱਡ ਦਿੱਤਾ ਜਾਂਦਾ ਜਾਂ ਕਾਰਵਾਈ ਹੁੰਦੀ ਹੈ ਜਾਂ ਬਾਕੀ ਟਰੇਸ ਕੀਤੇ ਜਾਂਦੇ ਕੇਸ ਵੀ?
ਨਹੀਂ ਜੀ, ਟਰੇਸ ਕੀਤਾ ਜਾਂਦਾ, ਟਰੇਸ ਕੀਤਾ ਜਾਂਦਾ, ਬਿਲਕੁਲ ਟਰੇਸ ਕੀਤਾ ਜਾਂਦਾ।
ਜੀ। ਜੀ।
ਕੋਈ ਗੱਲਬਾਤ ਇੱਦਾਂ ਨਹੀਂ, ਛੱਡਿਆ ਨਹੀਂ ਜਾਂਦਾ।
ਕੰਪਲੇਂਟ ਜਿਹੜੀ ਆਈ ਸੀ ਤੁਹਾਨੂੰ, ਉਹ ਕਿਸ ਚੀਜ਼ ਦੀ ਆਈ ਸੀਗੀ?
ਕੰਪਲੇਂਟ ਆ, ਹਾਂਜੀ, ਕੰਪਲੇਂਟ ਨੂੰ ਨਾਲ ਲੈ ਕੇ ਜਾਵਾਂਗੇ, ਕੰਪਲੇਂਟ ਲਿਖ ਕੇ।
ਕਿਸ ਚੀਜ਼ ਦੀ ਆਈ ਸੀਗੀ?
ਹਾਂਜੀ, ਵੀ ਚੋਰੀ ਹੋਈ ਆ, ਮੋਟਰਸਾਈਕਲ ਚੋਰੀ ਕਰਨ ਲੱਗਾ ਸੀ।
ਕਿਸ ਚੀਜ਼ ਦੀ ਆਈ ਸੀ? ਮੋਟਰਸਾਈਕਲ ਲੈ ਚੁੱਕਾ ਸੀਗਾ, ਲੈ ਕੇ ਭੇਜ ਚੁੱਕਾ, ਇੱਥੇ ਹੈਗਾ ਮੌਕੇ 'ਤੇ?
ਇਹ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਮੌਕੇ ਤੇ ਪਹੁੰਚੇ ਹੀ ਹਾਲੇ। ਇਹ ਕਹਿੰਦੇ ਚਾਬੀ ਲਾਉਣ ਲੱਗਾ ਸੀਗਾ ਤੇ ਬਾਕੀ ਉਹ ਦੇਖਦੇ ਆ ਵੀ ਆਪਣੇ ਕਿਹੜੇ ਵੀ ਚਾਬੀ ਲਾਉਣ ਲੱਗਾ ਸੀ, ਕੀ ਕਰਨ ਲੱਗਾ ਸੀ, ਉਹ ਕਾਰਵਾਈ ਕਰਾਂਗੇ।
ਹੂੰ। ਹੂੰ।
ਸਰ, ਜਿਵੇਂ ਹੁਣ ਚੋਰੀ ਦਾ ਪ੍ਰਯਾਸ ਕਰ ਰਿਹਾ ਸੀ ਪਰ ਚੋਰੀ ਨਹੀਂ ਕਰ ਪਾਇਆ, ਸਰ ਇਸ ਕੇਸ 'ਚ ਕੀ ਬਾਈਕ ਓਨਰ ਤੱਕ ਰੱਖੀ ਜਾਊਗੀ ਜਾਂ ਕੋਈ ਕਾਰਵਾਈ ਕਰਾ ਕੇ ਉਹਨੂੰ ਵਾਪਸ ਕੀਤੀ ਜਾਊਗੀ?
ਹਾਂਜੀ, ਦੇਖੋ ਜੀ, ਜੁਰਮ ਤੇ ਜੁਰਮ ਹੈ, ਚਾਹੇ ਨਹੀਂ ਕੋਈ ਚਾਬੀ ਲੱਗੀ ਜਾਂ ਲੈ ਜਾਂਦਾ ਤਾਂ ਵੀ ਜੁਰਮ ਹੀ ਆ, ਜੇ ਨਹੀਂ ਚਾਬੀ ਲੱਗੀ ਤਾਂ ਕੋਈ ਖੋਲ੍ਹਣ ਦੀ ਕੋਸ਼ਿਸ਼ ਕੀਤੀ ਨੇ, ਹੈ ਤਾਂ ਚੋਰੀ।
ਜੀ। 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 ਸਰ, ਦੱਸਣਾ ਚਾਹਾਂਗੇ।
ਹਾਂਜੀ।
ਦੱਸਣਾ ਚਾਹਾਂਗੇ।